ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ ਚੋਣਾਂ 'ਚ ਰਿਪਬਲਿਕਨ ਤੇ ਡੈਮੋਕ੍ਰੇਟ ਵੱਲੋਂ ਇੱਕ ਦੂਜੇ ਤੇ ਜ਼ੁਬਾਨੀ ਹਮਲੇ ਜਾਰੀ ਨੇ। ਰਿਪਬਲਿਕਨ ਉਮੀਦਵਾਰ ਡੋਨਲਡ trump ਨੇ ਦੂਸਰੇ ਦਿਨ ਵੀ kamala harris ਤੋਂ ਉਹਨਾਂ ਦੀ ਨਸਲੀ ਸ਼ਨਾਖਤ ਪੁੱਛ ਲਈ ਹੈ। ਉਹਨਾਂ ਦਾ ਕਹਿਣਾ ਹੈ ਕਿ ਕਮਲਾ ਅਚਾਨਕ ਖੁਦ ਨੂੰ ਸਿਆਹ ਫਾਮ ਕਿਵੇਂ ਦੱਸਣ ਲੱਗੀ ਹੈ। ਉੱਥੇ ਹੀ ਡੈਮੋਕ੍ਰੈਟਿਕ ਪਾਰਟੀ ਦੀ ਸੰਭਾਵੀ ਉਮੀਦਵਾਰ kamala harris ਨੇ ਕਿਹਾ ਕਿ ਮੈਂ trump ਦੀ ਰਗ-ਰਗ ਤੋਂ ਵਾਕਫ ਹਾਂ, ਇਹੋ ਜਿਹੇ ਨਾਲ ਨਜਿੱਠਣਾ ਮੈਨੂੰ ਆਉਂਦਾ ਹੈ। ਭਾਰਤਵੰਸ਼ੀ ਕਮਲਾ ਨੇ ਵੀਡੀਓ ਜਾਰੀ ਕਰਕੇ ਕਿਹਾ ਕਿ ਤੁਸੀਂ ਲੋਕ ਜਾਣਦੇ ਹੋ ਕਿ ਮੈਂ ਚੁਣੀ ਹੋਈ ਉਪ ਰਾਸ਼ਟਰਪਤੀ ਹਾਂ। ਇਸ ਤੋਂ ਪਹਿਲਾਂ ਮੈਂ ਅਮਰੀਕਾ ਦੀ ਸੈਨੇਟਰ, ਅਟਾਰਨੀ ਜਨਰਲ ਤੇ ਜ਼ਿਲ੍ਹਾ ਅਟਾਰਨੀ ਰਹਿ ਚੁੱਕੀ ਹਾਂ। ਇੰਜ ਮੈਂ ਅਮਰੀਕਾ 'ਚ ਕਈ ਤਰ੍ਹਾਂ ਦੀ ਭੂਮਿਕਾ ਨਿਭਾਈ ਹੈ। trump ਤੇ ਨਿਸ਼ਾਨਾ ਵਿੰਨ੍ਹਦੇ ਹੋਏ ਕਿਹਾ ਕਿ ਔਰਤਾਂ ਨਾਲ ਮਾੜਾ ਸਲੂਕ ਕਰਨ ਵਾਲੇ, ਖਪਤਕਾਰਾਂ ਨਾਲ ਧੋਖਾਧੜੀ ਕਰਨ ਵਾਲੇ ਤੇ ਲਾਭ ਲਈ ਨਿਯਮਾਂ ਨੂੰ ਤੋੜਨ ਵਾਲੇ ਤੋਂ ਤੁਹਾਨੂੰ ਸੁਚੇਤ ਰਹਿਣਾ ਪਵੇਗਾ। ਡੋਨਲਡ trump ਕਿਹੋ ਜਿਹੇ ਨੇ ਭਲੀ ਭਾਂਤ ਜਾਣਦੀ ਹਾਂ। ਯਾਦ ਰਹੇ, trump ਨੇ ਬੁੱਧਵਾਰ ਨੂੰ ਕਮਲਾ ਦੀ ਨਸਲੀ ਸ਼ਨਾਖਤ ਨੂੰ ਨਿਸ਼ਾਨਾ ਬਣਾਉਂਦੇ ਹੋਏ ਨਿੱਜੀ ਹਮਲਾ ਕਰ ਦਿੱਤਾ ਸੀ। trump ਨੇ ਕਿਹਾ ਸੀ ਕਿ ਖੁਦ ਨੂੰ ਭਾਰਤੀ ਮੂਲ ਦੀ ਦੱਸਣ ਵਾਲੀ ਕਮਲਾ ਅਚਾਨਕ ਖੁਦ ਨੂੰ ਸਿਆਹ ਫਾਮ ਦੱਸਣ ਲੱਗੀ ਹੈ। ਇਸੇ ਦੌਰਾਨ trump ਦੀ ਚੋਣ ਮੁਹਿੰਮ ਟੀਮ ਨੇ ਦੱਸਿਆ ਕਿ ਉਹਨਾਂ ਦੇ ਆਗੂ ਨੂੰ ਜੁਲਾਈ ਮਹੀਨੇ ਦੌਰਾਨ 13.87 ਕਰੋੜ ਡਾਲਰ ਦਾ ਚੰਦਾ ਇਕੱਠਾ ਕਰਨ 'ਚ ਸਫਲਤਾ ਮਿਲੀ ਹੈ। ਸਾਬਕਾ ਰਾਸ਼ਟਰਪਤੀ ਦੇ ਕੋਲ 32.7 ਕਰੋੜ ਡਾਲਰ ਦੀ ਨਕਦੀ ਹੈ। ਉੱਥੇ ਕਮਲਾ ਦੀ ਪ੍ਰਚਾਰ ਟੀਮ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਕਿ ਜੁਲਾਈ ਮਹੀਨੇ ਦੌਰਾਨ 31 ਕਰੋੜ ਡਾਲਰ ਇਕੱਠੇ ਹੋਏ ਨੇ। ਭਾਰਤੀ ਮੂਲ ਦੇ ਡਾਕਟਰ ਆਮਿਸ਼ ਸ਼ਾਹ ਨੇ ਐਰੀਜ਼ੋਨਾ 'ਚ ਫਰਸਟ ਕਾਂਗਰੈਸ਼ਨਲ ਡਿਸਟ੍ਰਿਕਟ ਤੋਂ ਡੈਮੋਕ੍ਰੈਟਿਕ ਪਾਰਟੀ ਦੀ ਪ੍ਰਾਇਮਰੀ ਚੋਣ ਜਿੱਤ ਲਈ ਹੈ, ਯਾਨੀ ਹੁਣ ਸੂਬਾਈ ਪ੍ਰਤੀਨਿਧੀ ਸਭਾ ਲਈ ਡੈਮੋਕ੍ਰੇਟ ਪਾਰਟੀ ਦੇ ਉਮੀਦਵਾਰ ਹੋਣਗੇ। ਉਹ ਸੂਬੇ ਦੇ ਸਾਬਕਾ ਰਿਪਰੈਜ਼ੈਂਟੇਟਿਵ ਰਹਿ ਚੁੱਕੇ ਨੇ। ਹੁਣ ਨਵੰਬਰ 'ਚ ਉਹਨਾਂ ਦਾ ਮੁਕਾਬਲਾ ਆਪਣੇ ਰਿਪਬਲਿਕਨ ਮੁਕਾਬਲੇਬਾਜ਼ ਡੇਵਿਡ ਸਟੀਵੇਕਟ ਨਾਲ ਹੋਵੇਗਾ। ਭਾਰਤੀਆਂ ਲਈ ਅਮਰੀਕਾ 'ਚ ਰਹਿਣ ਦਾ ਰਸਤਾ ਆਸਾਨ ਹੋ ਗਿਆ ਹੈ। ਰਾਸ਼ਟਰਪਤੀ joe biden ਦੀ ਸਰਕਾਰ ਸਟਾਰਟਅਪ ਐਂਡ ਸਟੇ ਤਹਿਤ ਇੱਕ ਨਵੀਂ ਸਕੀਮ ਲੈ ਕੇ ਆਈ ਹੈ। ਇਸ ਸਕੀਮ ਤਹਿਤ 2 ਕਰੋੜ ਰੁਪਏ ਦੇ ਨਿਵੇਸ਼ ਵਾਲੇ ਸਟਾਰਟਅਪ ਨੂੰ 5 ਸਾਲ ਤੱਕ ਅਮਰੀਕਾ 'ਚ ਰਹਿਣ ਦੀ ਇਜਾਜ਼ਤ ਦਿੱਤੀ ਜਾਵੇਗੀ। ਉਦਮੀ ਦੀ ਪਤਨੀ ਜਾਂ ਪਤੀ ਅਤੇ ਸਟਾਰਟਅਪ ਦੇ 3 ਹੋਰ ਕਰਮਚਾਰੀ ਵੀ ਅਮਰੀਕਾ 'ਚ ਨਾਲ ਰਹਿ ਸਕਣਗੇ। ਇਸ ਦੇ ਨਾਲ ਹੀ ਉਦਮੀ ਨੂੰ ਅਮਰੀਕਾ ਤੋਂ 2 ਕਰੋੜ ਰੁਪਏ ਦਾ ਨਿਵੇਸ਼ ਲੈਣਾ ਹੋਵੇਗਾ। ਇਸ ਦੇ ਲਈ ਭਾਰਤ ਦੇ ਉਦਮੀ ਨੂੰ ਸਟਾਰਟਅਪ ਪਲਾਨ ਭੇਜਣਾ ਹੋਵੇਗਾ। ਇਸ ਵਿੱਚ ਸਟਾਰਟਅਪ ਤੋਂ ਰੁਜ਼ਗਾਰ ਦੇ ਮੌਕੇ ਅਤੇ ਨਵੀਆਂ ਸਹੂਲਤਾਂ ਦਾ ਜ਼ਿਕਰ ਕਰਨਾ ਹੋਵੇਗਾ। ਇਸ ਨੂੰ ਸਟੇਟਮੈਂਟ ਆਫ ਪਰਪਸ ਕਿਹਾ ਜਾਂਦਾ ਹੈ। ਅਮਰੀਕਾ ਦਾ ਕੋਈ ਵੀ ਨਿਵੇਸ਼ਕ 2 ਕਰੋੜ ਰੁਪਏ ਦਾ ਨਿਵੇਸ਼ ਕਰਕੇ ਭਾਰਤ ਤੋਂ ਸਟਾਰਟਅਪ ਉਦਮੀਆਂ ਨੂੰ ਸੱਦਾ ਦੇ ਸਕਦਾ ਹੈ। ਇਸ ਸਕੀਮ ਦੇ ਇੱਕ ਹੋਰ ਪ੍ਰਬੰਧ ਦੇ ਤਹਿਤ ਜੇਕਰ ਕਿਸੇ ਭਾਰਤੀ ਸਟਾਰਟਅਪ ਉਦਯੋਗਪਤੀ ਨੂੰ ਸਟਾਰਟਅਪ ਲਈ ਅਮਰੀਕੀ ਸਰਕਾਰ ਤੋਂ ਸਿੱਧੇ ਤੌਰ ਤੇ 88 ਲੱਖ ਰੁਪਏ ਦੀ ਗ੍ਰਾਂਟ ਮਿਲਦੀ ਹੈ ਤਾਂ ਉਹ ਅਮਰੀਕਾ ਆ ਕੇ 5 ਸਾਲ ਲਈ ਰਹਿ ਸਕਦਾ ਹੈ। ਅਕਤੂਬਰ ਤੋਂ ਸ਼ੁਰੂ ਹੋਣ ਵਾਲੀ ਇਸ ਯੋਜਨਾ ਤੋਂ ਲਗਭਗ 60,000 ਭਾਰਤੀਆਂ ਨੂੰ ਲਾਭ ਮਿਲਣ ਦੀ ਉਮੀਦ ਹੈ।
ਅਮਰੀਕਾ ਨੇ ਭਾਰਤੀ ਸਟਾਰਟਅਪ ਤੋਂ ਸਥਾਨਕ ਰੁਜ਼ਗਾਰ ਨੂੰ ਉਤਸ਼ਾਹਿਤ ਕਰਨ ਦਾ ਟੀਚਾ ਰੱਖਿਆ ਹੈ। ਵਰਤਮਾਨ 'ਚ ਅਮਰੀਕਾ 'ਚ ਭਾਰਤੀਆਂ ਦੇ 9700 ਸਟਾਰਟਅਪ ਨੇ। ਲਗਭਗ 2 ਲੱਖ ਕਰੋੜ ਰੁਪਏ ਦੀ ਕੁੱਲ ਕੀਮਤ ਵਾਲੇ ਇਹਨਾਂ ਸਟਾਰਟਅਪਸ ਨੇ ਲਗਭਗ 2 ਲੱਖ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਇਆ ਹੈ। ਅਮਰੀਕਾ ਇਸ ਨੂੰ 5 ਸਾਲਾਂ 'ਚ ਦੁੱਗਣਾ ਕਰਨਾ ਚਾਹੁੰਦਾ ਹੈ। ਅਮਰੀਕਾ 'ਚ ਇਸ ਸਮੇਂ ਬੇਰੁਜ਼ਗਾਰੀ ਦੀ ਦਰ 4.10% ਹੈ। ਇਹ ਪਿਛਲੇ 2 ਸਾਲਾਂ ਦੇ ਰਿਕਾਰਡ ਪੱਧਰ ਤੇ ਹੈ। ਸਥਾਨਕ ਉੱਦਮੀ ਰੁਜ਼ਗਾਰ ਦੇ ਮੌਕੇ ਵਧਾਉਣ ਦੇ ਸਮਰੱਥ ਨਹੀਂ ਹਨ। ਅਮਰੀਕੀ ਰੁਜ਼ਗਾਰ ਰਿਪੋਰਟ 2024 ਦੇ ਅਨੁਸਾਰ ਭਾਰਤੀ ਸਟਾਰਟਅਪ ਰੁਜ਼ਗਾਰ ਦੇ ਮੌਕੇ ਵਧਾ ਸਕਦੇ ਨੇ। ਸਟਾਰਟਅਪ ਐਂਡ ਸਟੇ ਸਕੀਮ ਤਹਿਤ ਭਾਰਤੀ ਸਟਾਰਟਅਪ ਉੱਦਮੀ ਵੀ 5 ਸਾਲ ਬਾਅਦ ਸਟੇ ਨੂੰ ਵਧਾ ਸਕਦੇ ਨੇ। ਇਸ ਦੇ ਲਈ ਰੁਜ਼ਗਾਰ 'ਚ ਵਾਧਾ ਦਰਸਾਉਣਾ ਹੋਵੇਗਾ। ਜੇਕਰ ਸਕਾਰਾਤਮਕ ਹੈ ਤਾਂ ਉੱਦਮੀ 5 ਸਾਲ ਦੀ ਰਿਹਾਇਸ਼ ਜਾਂ ਗ੍ਰੀਨ ਕਾਰਡ ਲਈ ਯੋਗ ਹੋਵੇਗਾ। ਅਮਰੀਕਾ 'ਚ E2 ਅਤੇ EB5 ਸ਼੍ਰੇਣੀਆਂ 'ਚ ਵੀਜ਼ਾ ਲੈਣ ਲਈ 50 ਕਰੋੜ ਰੁਪਏ ਤੱਕ ਦੇ ਨਿਵੇਸ਼ ਦੀ ਲੋੜ ਹੈ। ਅਮਰੀਕਾ 'ਚ 35% ਭਾਰਤੀ ਸਟਾਰਟਅਪ ਆਰਟੀਫਿਸ਼ੀਅਲ ਇੰਟੈਲੀਜੈਂਸ ਸੈਕਟਰ 'ਚ ਨੇ। 3 ਸਾਲਾਂ ਦੇ ਦੌਰਾਨ ਆਰਟੀਫਿਸ਼ੀਅਲ ਇੰਟੈਲੀਜੈਂਸ ਸਟਾਰਟਅਪ ਦੁੱਗਣੇ ਹੋ ਗਏ ਨੇ। AI ਦੀ ਵਿਕਾਸ ਦਰ ਸਭ ਤੋਂ ਵੱਧ ਹੈ। ਅਮਰੀਕਾ 'ਚ ਹੋਰ ਭਾਰਤੀ ਸਟਾਰਟਅਪ ਮੁੱਖ ਤੌਰ ਤੇ IT, software, pharma ਅਤੇ ਸਿੱਖਿਆ ਦੇ ਖੇਤਰ 'ਚ ਨੇ। ਵਰਤਮਾਨ 'ਚ 80% ਭਾਰਤੀ ਸਟਾਰਟਅਪ ਸਿਲੀਕਨ ਵੈਲੀ 'ਚ ਹਨ। ਹੋਰ ਸਟਾਰਟਅਪ ਸਿਐਟਲ, ਟੈਕਸਾਸ 'ਚ ਨੇ। ਅਮਰੀਕਾ ਦੇ ਨਿਆਂ ਵਿਭਾਗ ਨੇ ਸ਼ੁੱਕਰਵਾਰ ਨੂੰ ਟਿਕਟੌਕ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਇਸ ਵਿੱਚ ਕੰਪਨੀ ਤੇ ਬੱਚਿਆਂ ਦੇ ਆਨਲਾਈਨ ਪ੍ਰਾਈਵੇਸੀ ਕਾਨੂੰਨ ਦੀ ਉਲੰਘਣਾ ਕਰਨ ਅਤੇ ਇੱਕ ਹੋਰ ਸੰਘੀ ਏਜੰਸੀ ਨਾਲ ਹੋਏ ਸਮਝੌਤੇ ਦੀ ਉਲੰਘਣਾ ਕਰਨ ਦਾ ਦੋਸ਼ ਲਾਇਆ ਗਿਆ ਹੈ। ਕੈਲੀਫੋਰਨੀਆ ਦੀ ਇੱਕ ਸੰਘੀ ਅਦਾਲਤ ਨੇ ਫੈਡਰਲ ਟ੍ਰੇਡ ਕਮਿਸ਼ਨ ਦੇ ਨਾਲ ਮਿਲ ਕੇ ਇਹ ਸ਼ਿਕਾਇਤ ਅਜਿਹੇ ਸਮੇਂ 'ਚ ਦਰਜ ਕੀਤੀ ਹੈ, ਜਦੋਂ ਅਮਰੀਕਾ ਅਤੇ ਪ੍ਰਮੁੱਖ ਸੋਸ਼ਲ ਮੀਡੀਆ ਕੰਪਨੀ ਇੱਕ ਹੋਰ ਕਾਨੂੰਨੀ ਲੜਾਈ 'ਚ ਉਲਝੇ ਹੋਏ ਨੇ, ਜੋ ਇਹ ਨਿਰਧਾਰਤ ਕਰੇਗੀ ਕਿ ਕੀ ਟਿਕਟੌਕ ਦੇਸ਼ 'ਚ ਕੰਮ ਕਰਨਾ ਜਾਰੀ ਰੱਖ ਸਕੇਗੀ ਜਾਂ ਨਹੀਂ। ਹਾਲੀਆ ਮੁਕੱਦਮਾ ਯੁਵਾ ਖਪਤਕਾਰਾਂ ਵਿਚਾਲੇ ਪ੍ਰਸਿੱਧ ਮੰਚ ਟਿਕਟੌਕ ਅਤੇ ਇਸ ਦੀ ਚੀਨ ਸਥਿਤ ਮੂਲ ਕੰਪਨੀ ਬਾਈਟਡਾਂਸ ਦੇ ਇੱਕ ਸੰਘੀ ਕਾਨੂੰਨ ਦੀ ਉਲੰਘਣਾ ਨੂੰ ਲੈ ਕੇ ਹੈ। ਕਾਨੂੰਨ ਅਨੁਸਾਰ ਬੱਚਿਆਂ ਨਾਲ ਸੰਬੰਧਿਤ ਐਪਸ ਅਤੇ ਵੈਬਸਾਈਟਾਂ ਨੂੰ 13 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਤੋਂ ਨਿੱਜੀ ਜਾਣਕਾਰੀ ਇਕੱਠੀ ਕਰਨ ਤੋਂ ਪਹਿਲਾਂ ਮਾਪਿਆਂ ਦੀ ਸਹਿਮਤੀ ਲੈਣ ਦੀ ਲੋੜ ਹੁੰਦੀ ਹੈ। ਇਸ ਮਾਮਲੇ ਤੇ ਟਿਕਟੌਕ ਤੋਂ ਅਜੇ ਤੱਕ ਕੋਈ ਜਵਾਬ ਨਹੀਂ ਆਇਆ। ਇਸ ਸਭ ਦਰਮਿਆਨ ਅਮਰੀਕਾ 'ਚ ਆਨਲਾਈਨ ਕੰਟੈਂਟ ਨਾਲ ਬੱਚਿਆਂ ਨੂੰ ਹੋਣ ਵਾਲੇ ਨੁਕਸਾਨ ਲਈ ਹੁਣ ਤਕਨੀਕੀ ਕੰਪਨੀਆਂ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਣਗੀਆਂ। ਇਸ ਨਾਲ ਸੰਬੰਧਿਤ bill Kids Online Safety Act ਨੂੰ ਅਮਰੀਕੀ ਸੈਨੇਟ ਨੇ ਭਾਰੀ ਬਹੁਮਤ ਨਾਲ ਪਾਸ ਕਰ ਦਿੱਤਾ ਹੈ। ਜੇਕਰ ਕੰਪਨੀਆਂ ਇਸ ਕਾਨੂੰਨ ਦੀ ਪਾਲਣਾ ਨਹੀਂ ਕਰਦੀਆਂ ਤਾਂ ਘੱਟੋ-ਘੱਟ 3.5 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਜਾਵੇਗਾ। ਬਿੱਲ ਦਾ ਮਕਸਦ ਬੱਚਿਆਂ ਨੂੰ ਖਤਰਨਾਕ ਆਨਲਾਈਨ ਸਮੱਗਰੀ ਦੇ ਖਤਰੇ ਤੋਂ ਬਚਾਉਣਾ ਹੈ। ਇਸ ਬਿੱਲ ਬਾਰੇ ਅਮਰੀਕੀ ਰਾਸ਼ਟਰਪਤੀ joe biden ਨੇ ਕਿਹਾ ਕਿ ਅੱਜ ਸਾਡੇ ਬੱਚੇ ਆਨਲਾਈਨ ਅਰਾਜਕਤਾ 'ਚ ਡੁੱਬੇ ਹੋਏ ਨੇ ਅਤੇ ਮੌਜੂਦਾ ਕਾਨੂੰਨ ਇਸ ਨੂੰ ਰੋਕਣ ਲਈ ਕਾਫੀ ਨਹੀਂ ਹਨ। ਵੱਡੀ ਗਿਣਤੀ 'ਚ ਲੰਬੇ ਸਮੇਂ ਤੋਂ ਮਾਂ-ਬਾਪ ਅਜਿਹੇ ਸਖਤ ਨਿਯਮਾਂ ਦੀ ਮੰਗ ਕਰ ਰਹੇ ਸਨ, ਖਾਸ ਕਰਕੇ ਜਿਨ੍ਹਾਂ ਦੇ ਬੱਚਿਆਂ ਨੇ ਆਨਲਾਈਨ ਬੁਲਿੰਗ ਤੋਂ ਬਾਅਦ ਖੁਦਕੁਸ਼ੀ ਕਰ ਲਈ ਜਾਂ ਜਿਨ੍ਹਾਂ ਨੂੰ ਆਨਲਾਈਨ ਸਮੱਗਰੀ ਦੁਆਰਾ ਨੁਕਸਾਨ ਪਹੁੰਚਾਇਆ ਗਿਆ ਸੀ। ਡੈਮੋਕ੍ਰੈਟਿਕ ਪਾਰਟੀ ਦੇ ਸੈਨੇਟਰ ਰਿਚਰਡ ਬਲੂਮੈਂਥਲ ਅਨੁਸਾਰ ਇਹ ਕਾਨੂੰਨ ਬੱਚਿਆਂ ਅਤੇ ਕਿਸ਼ੋਰਾਂ ਦੀ ਸੁਰੱਖਿਆ ਕਰੇਗਾ। ਇਸ ਦੇ ਨਾਲ ਹੀ ਪੇਰੈਂਟਸ ਨੂੰ ਜੀਵਨ ਉੱਤੇ ਵਾਪਸ ਨਿਯੰਤਰਣ ਲੈਣ ਦੀ ਸਹੂਲਤ ਹੋਵੇਗੀ। ਮਾਹਿਰਾਂ ਮੁਤਾਬਕ ਕਾਨੂੰਨ ਬਣਨ ਤੋਂ ਬਾਅਦ ਕੰਪਨੀਆਂ ਨੂੰ ਬੱਚਿਆਂ ਨੂੰ ਹੋਣ ਵਾਲੇ ਨੁਕਸਾਨ ਨੂੰ ਘੱਟ ਕਰਨ ਲਈ ਕੰਮ ਕਰਨਾ ਹੋਵੇਗਾ। ਇਸ 'ਚ ਹਿੰਸਾ, ਖੁਦਕੁਸ਼ੀ ਨੂੰ ਉਤਸ਼ਾਹਿਤ ਕਰਨ, ਸਿਹਤ ਲਈ ਹਾਨੀਕਾਰਕ ਖਾਣ-ਪੀਣ ਦੀਆਂ ਆਦਤਾਂ, ਤੰਬਾਕੂ ਜਾਂ ਸ਼ਰਾਬ ਵਰਗੇ ਗੈਰ ਕਾਨੂੰਨੀ ਉਤਪਾਦਾਂ ਤੇ ਸਖਤ ਰੁਖ ਅਖਤਿਆਰ ਕਰਨਾ ਹੋਵੇਗਾ। ਅਜਿਹਾ ਕਰਨ ਲਈ ਸੋਸ਼ਲ ਮੀਡੀਆ ਪਲੇਟਫਾਰਮਜ਼ ਨੂੰ ਲਾਜ਼ਮੀ ਤੌਰ ਤੇ ਨਾਬਾਲਗਾਂ ਨੂੰ ਉਹਨਾਂ ਦੀ ਗੁਪਤ ਜਾਣਕਾਰੀ ਦੀ ਰੱਖਿਆ ਕਰਨ ਅਤੇ ਵਿਅਕਤੀਗਤ ਐਲਗੋਰਿਦਮਿਕ ਸਿਫਾਰਸ਼ਾਂ ਤੋਂ ਬਾਹਰ ਹੋਣ ਲਈ ਵਿਕਲਪ ਪ੍ਰਦਾਨ ਕਰਨੇ ਚਾਹੀਦੇ ਨੇ। ਨਿਊਯਾਰਕ ਦੇ ਦੋ ਸਕੂਲਾਂ ਨੇ ਮੋਬਾਈਲ ਫੋਨ ਦੇ ਇਸਤੇਮਾਲ ਤੇ ਬੈਨ ਲਗਾਇਆ ਤਾਂ ਹੈਰਾਨ ਕਰਨ ਵਾਲੇ ਨਤੀਜੇ ਦੇਖਣ ਨੂੰ ਮਿਲੇ। ਬੱਚਿਆਂ ਦੇ ਟੈਸਟ ਸਕੋਰ 'ਚ ਸੁਧਾਰ ਆਇਆ ਤੇ ਇਸ ਦੇ ਨਾਲ ਹੀ ਉਹਨਾਂ ਦੀ ਆਊਟਡੋਰ ਗੇਮ 'ਚ ਦਿਲਚਸਪੀ 50% ਵੱਧ ਗਈ। ਨਤੀਜਿਆਂ ਨੂੰ ਦੇਖਦੇ ਹੋਏ ਇਸ ਦੇ ਬਾਅਦ ਸੂਬੇ ਦੇ 1800 ਸਕੂਲਾਂ ਨੇ ਵੀ ਮੋਬਾਈਲ ਫੋਨ ਬੈਨ ਕਰਨ ਦੀ ਯੋਜਨਾ ਬਣਾ ਲਈ ਹੈ। ਅਮਰੀਕਾ ਦੇ ਉੱਘੇ ਸਿੱਖ ਅਟਾਰਨੀ ਜਸਪ੍ਰੀਤ ਸਿੰਘ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਵੱਲੋਂ ਖਡੂਰ ਸਾਹਿਬ ਤੋਂ ਚੁਣੇ ਗਏ ਐਮਪੀ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਪਾਰਲੀਮੈਂਟ ਹਾਊਸ 'ਚ ਦਿੱਤੇ ਬਿਆਨ ਦਾ ਅਤੇ ਚੰਨੀ ਵੱਲੋਂ ਲਏ ਗਏ ਨਿਡਰਤਾ ਨਾਲ ਸਟੈਂਡ ਦੀ ਭਰਪੂਰ ਸ਼ਲਾਘਾ ਕੀਤੀ ਹੈ। ਗੁਰਸਿੱਖ ਭਾਰਤੀ ਅਮਰੀਕਨ ਸਿੱਖ ਅਟਾਰਨੀ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਖਡੂਰ ਸਾਹਿਬ ਤੋਂ ਭਾਰੀ ਬਹੁਮਤ ਨਾਲ ਲੋਕਾਂ ਵੱਲੋਂ ਦਿੱਤੇ ਫਤਵੇ ਤੇ ਐਮਪੀ ਦੀ ਚੋਣ ਜਿੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਮਨੁੱਖੀ ਅਧਿਕਾਰਾਂ ਦੀ ਸਰਕਾਰਾਂ ਵੱਲੋਂ ਨਜਾਇਜ਼ ਦੁਰਵਰਤੋਂ ਕੀਤੀ ਜਾ ਰਹੀ ਹੈ। ਸਹੁੰ ਚੁੱਕਣ ਤੋਂ ਬਾਅਦ ਉਹਨਾਂ ਤੇ ਐਨਐਸਏ ਦੀ ਹੋਰ ਮਿਆਦ ਵਧਾ ਕੇ ਅਸਾਮ ਰਾਜ ਦੀ ਡਿਬਰੂਗੜ੍ਹ ਜੇਲ੍ਹ 'ਚ ਉਹਨਾਂ ਨੂੰ ਬੰਦ ਕੀਤਾ ਗਿਆ। ਉਹ ਕਾਨੂੰਨ ਦੀ ਨਿਰਧਾਰਤ ਪ੍ਰਕਿਰਿਆ ਦਾ ਪਾਲਣ ਨਹੀਂ ਕੀਤਾ ਗਿਆ, ਜੋ ਪੂਰੀ ਤਰ੍ਹਾਂ ਗੈਰ ਕਾਨੂੰਨੀ ਹੈ। ਅਟਾਰਨੀ ਨੇ ਕਿਹਾ ਕਿ ਸਰਕਾਰ ਵੱਲੋਂ ਇਹ ਮਨੁੱਖੀ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜਿਹੜੇ ਲੋਕ ਲੋਕਤੰਤਰ 'ਚ ਵਿਸ਼ਵਾਸ ਰੱਖਦੇ ਨੇ, ਉਹਨਾਂ ਲੋਕਾਂ ਨੇ ਹੀ ਉਸ ਦੇ ਹੱਕ 'ਚ ਵੋਟ ਪਾ ਕੇ ਭਾਰੀ ਬਹੁਮਤ ਨਾਲ ਜਿਤਾਇਆ ਤੇ ਐਮਪੀ ਬਣਾਇਆ। ਉਹਨਾਂ ਨੇ ਸਹੁੰ ਚੁੱਕੀ, ਉਸ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਸੀ। ਜੋ ਆਪਣੇ ਲੋਕਾਂ ਦੇ ਮੁੱਦੇ ਉਠਾ ਸਕਣ ਤੇ ਲੋਕਾਂ ਦੀ ਨੁਮਾਇੰਦਗੀ ਵਾਸਤੇ ਰਿਹਾ ਕੀਤਾ ਜਾਣਾ ਲਾਜ਼ਮੀ ਹੈ। ਉਹ ਆਪਣੇ ਲੋਕਾਂ ਦੇ ਵਿੱਚ ਵਿਚਰ ਸਕਣ, ਇਸ ਦੇ ਲਈ ਪੰਜਾਬ ਦੀ ਨੁਮਾਇੰਦਗੀ ਕਰ ਸਕਣ। ਸਿੱਖ ਅਟਾਰਨੀ ਜਸਪ੍ਰੀਤ ਸਿੰਘ ਨੇ ਇਹ ਵੀ ਕਿਹਾ ਕਿ ਜੇਕਰ ਉਹ ਦੁਬਾਰਾ ਗਲਤੀ ਕਰਨਗੇ, ਉਹਨਾਂ ਨੂੰ ਦੁਬਾਰਾ ਹਿਰਾਸਤ 'ਚ ਨਹੀਂ ਲਿਆ ਜਾ ਸਕਦਾ। ਜੇਕਰ ਉਹ ਕਾਨੂੰਨ ਦੀ ਉਲੰਘਣਾ ਕਰਨਗੇ ਤਾਂ ਉਹਨਾਂ ਉੱਪਰ ਦੁਬਾਰਾ ਵੀ ਦੋਸ਼ ਆਇਦ ਕੀਤੇ ਜਾ ਸਕਦੇ ਨੇ ਤੇ ਹਿਰਾਸਤ 'ਚ ਲਿਆ ਜਾ ਸਕਦਾ ਹੈ। ਅਟਾਰਨੀ ਨੇ ਪਾਰਟੀ ਦੀ ਨਾ ਪਰਵਾਹ ਕਰਦੇ ਹੋਏ ਇੱਕ ਨਿਧੜਕ ਤੇ ਸੱਚ ਤੇ ਪਹਿਰਾ ਦੇਣ ਵਾਲੇ ਜਲੰਧਰ ਤੋਂ ਬਣੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਦੀ ਸ਼ਲਾਘਾ ਕੀਤੀ, ਜਿਸ ਨੇ ਪਾਰਲੀਮੈਂਟ 'ਚ ਇਹ ਮਸਲਾ ਚੁੱਕਿਆ। ਉਹਨਾਂ ਕਿਹਾ ਕਿ ਭਾਵੇਂ ਕਾਂਗਰਸ ਪਾਰਟੀ ਨੇ ਚੰਨੀ ਦੇ ਬਿਆਨ ਤੋਂ ਕਿਨਾਰਾ ਕਰਕੇ ਉਸ ਦਾ ਨਿੱਜੀ ਬਿਆਨ ਦੱਸਿਆ ਹੈ, ਪਰ ਚੰਨੀ ਨੇ ਖਡੂਰ ਸਾਹਿਬ ਦੇ ਲੋਕਾਂ ਦੇ ਹਿੱਤ 'ਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਕੇ ਖਡੂਰ ਸਾਹਿਬ ਦੇ ਲੋਕਾਂ 'ਚ ਵਿਚਰਨ ਸੰਬੰਧੀ ਤੇ ਆਪਣੇ ਲੋਕ ਸਭਾ ਹਲਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਤੇ ਉਹਨਾਂ ਦੇ ਆਪਣੇ ਹਲਕੇ 'ਚ ਲੋਕਾਂ ਦੇ ਅਧੂਰੇ ਪਏ ਕੰਮ ਕਰਵਾਉਣ ਸੰਬੰਧੀ ਆਵਾਜ਼ ਬੁਲੰਦ ਕਰਨਾ ਸ਼ਲਾਘਾਯੋਗ ਸੀ। ਨਾਸਾ ਦੀ ਜੈਂਟ ਪ੍ਰੋਪਲਸ਼ਨ ਲੈਬੋਰੇਟਰੀ ਦੇ ਅਲਰਟ ਦੇ ਮੁਤਾਬਕ ਹਵਾਈ ਜਹਾਜ਼ ਦੇ ਆਕਾਰ ਦੇ ਦੋ ਐਸਟਰੋਇਡ, ਯਾਨੀ ਕਿ ਛੋਟੇ ਗ੍ਰਹਿ, 2024 NSA 1 ਤੇ 2020 PN1 ਪ੍ਰਿਥਵੀ ਦੇ ਕੋਲੋਂ ਲੰਘਣ ਵਾਲੇ ਨੇ। ਐਸਟਰੋਇਡ 2024 NS1 ਦਾ ਆਕਾਰ 140 ਫੁੱਟ ਹੈ। ਇਸ ਦੇ ਆਕਾਰ ਤੇ ਹਾਈ ਸਪੀਡ ਟ੍ਰੈਜੈਕਟਰੀ ਦੇ ਕਾਰਨ ਇਸ ਨੂੰ ਸੰਭਾਵਿਤ ਰੂਪ ਨਾਲ ਖਤਰਨਾਕ ਰੂਪ ਨਾਲ ਵਰਗੀਕ੍ਰਿਤ ਕੀਤਾ ਗਿਆ ਹੈ। ਹਾਲਾਂਕਿ ਨਾਸਾ ਦਾ ਕਹਿਣਾ ਹੈ ਕਿ ਪ੍ਰਿਥਵੀ ਤੋਂ 12,60,000 ਕਿਲੋਮੀਟਰ ਦੀ ਦੂਰੀ ਤੇ ਸੁਰੱਖਿਅਤ ਰੂਪ ਨਾਲ ਲੰਘ ਜਾਏਗਾ। ਇਹ ਚੰਦਰਮਾ ਤੋਂ ਕਾਫੀ ਦੂਰ ਹੈ। ਪ੍ਰਿਥਵੀ ਤੇ ਚੰਦਰਮਾ ਦਰਮਿਆਨ ਔਸਤ ਦੂਰੀ ਲਗਭਗ 3,85,000 ਕਿਲੋਮੀਟਰ ਹੈ। ਦੂਜੇ ਪਾਸੇ ਐਸਟਰੋਇਡ 2020 PM1 ਲਗਭਗ 90 ਫੁੱਟ ਘੇਰੇ ਵਾਲੇ ਛੋਟੀ ਚੱਟਾਨ ਹੈ। ਨਾਸਾ ਨੇ ਕਿਹਾ ਕਿ ਇਹ ਧਰਤੀ ਦੇ 68,87,000 ਕਿਲੋਮੀਟਰ ਦੇ ਅੰਦਰ ਤੋਂ ਲੰਘਣ ਦੇ ਹੋਏ ਨਜ਼ਦੀਕ ਆਵੇਗਾ। ਹਾਲਾਂਕਿ ਇਸ ਨਾਲ ਧਰਤੀ ਨੂੰ ਤੁਰੰਤ ਕੋਈ ਖਤਰਾ ਨਹੀਂ ਹੈ। ਨਾਸਾ ਦਾ ਐਸਟਰਾਇਡ ਵਾਚ ਡੈਸ਼ਬੋਰਡ ਉਹਨਾਂ ਐਸਟਰਾਇਡ ਤੇ ਕਮੈਟਸ ਨੂੰ ਟਰੈਕ ਕਰਦਾ ਹੈ ਜਿਨ੍ਹਾਂ ਦੇ ਧਰਤੀ ਦੇ ਨੇੜੇ ਆਉਣ ਦਾ ਖਦਸ਼ਾ ਹੁੰਦਾ ਹੈ। ਡੈਸ਼ਬੋਰਡ ਇਸ ਦੀ ਨੇੜਲੀ ਤਰੀਕ, ਅੰਦਾਜ਼ਨ ਆਕਾਰ ਅਤੇ ਧਰਤੀ ਤੋਂ ਦੂਰੀ ਪ੍ਰਦਰਸ਼ਿਤ ਕਰਦਾ ਹੈ। ਇਹ ਧਰਤੀ ਕੋਲੋਂ ਲੰਘਣ ਵਾਲੇ ਅਗਲੇ 5 ਅਜਿਹੇ ਐਸਟਰੋਇਡਸ ਨੂੰ 7.5 ਮਿਲੀਅਨ ਕਿਲੋਮੀਟਰ ਜਾਂ ਚੰਦਰਮਾ ਤੋਂ 19.5 ਗੁਣਾ ਦੂਰੀ ਤੇ ਅੰਦਰ ਪ੍ਰਦਰਸ਼ਿਤ ਕਰਦਾ ਹੈ। ਨਾਸਾ ਮੁਤਾਬਕ 150 ਮੀਟਰ ਤੋਂ ਵੱਡੀ ਕੋਈ ਚੀਜ਼ ਜਾਂ ਇਸ ਦੂਰੀ ਦੇ ਅੰਦਰ ਧਰਤੀ ਤੱਕ ਆ ਸਕਦੀ ਹੈ, ਉਹ ਸੰਭਾਵੀ ਤੌਰ ਤੇ ਖਤਰਨਾਕ ਚੀਜ਼ ਅਖਵਾਉਂਦੀ ਹੈ। ਹਵਾਈ ਜਹਾਜ਼ ਦੇ ਆਕਾਰ ਦੇ ਦੋ ਹੋਰ ਐਸਟਰੋਇਡ ਦੇ ਸੋਮਵਾਰ ਨੂੰ ਧਰਤੀ ਦੇ ਕੋਲੋਂ ਲੰਘਣ ਦੀ ਉਮੀਦ ਹੈ। ਐਸਟਰੋਇਡ 2070 TU1 ਦਾ ਘੇਰਾ 70 ਫੁੱਟ ਹੈ ਤੇ ਇਹ ਧਰਤੀ ਤੋਂ 24 ਲੱਖ ਕਿਲੋਮੀਟਰ ਦੀ ਦੂਰੀ ਤੋਂ ਲੰਘੇਗਾ। ਉੱਥੇ ਹੀ ਐਸਟਰੋਇਡ 2023 HB7 ਦਾ ਘੇਰਾ 99 ਫੁੱਟ ਹੈ। ਇਹ ਤਕਰੀਬਨ 34,90,000 ਕਿਲੋਮੀਟਰ ਦੀ ਦੂਰੀ ਤੋਂ ਲੰਘੇਗਾ। ਸਿਐਟਲ ਤੋਂ ਡੱਲਾਸ ਜਾ ਰਹੀ ਅਮਰੀਕਨ ਏਅਰਲਾਈਨਜ਼ ਦੀ ਫਲਾਈਟ 'ਚ ਇੱਕ ਯਾਤਰੀ ਨੇ ਇੰਨਾ ਹੰਗਾਮਾ ਕੀਤਾ ਕਿ ਕਪਤਾਨ ਨੂੰ ਐਮਰਜੈਂਸੀ ਲੈਂਡਿੰਗ ਕਰਨੀ ਪਈ। ਯਾਤਰੀ ਨੇ ਪਹਿਲਾਂ ਏਅਰ ਹੋਸਟੈਸ ਨਾਲ ਦੁਰਵਿਵਹਾਰ ਕੀਤਾ ਤੇ ਜਦੋਂ ਉਸ ਨੂੰ ਰੋਕਿਆ ਗਿਆ ਤਾਂ ਉਸਨੇ ਜਹਾਜ਼ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤੇ ਯਾਤਰੀਆਂ ਨਾਲ ਕੁੱਟਮਾਰ ਕੀਤੀ। ਉਸ ਦੀਆਂ ਹਰਕਤਾਂ ਨੂੰ ਦੇਖ ਕੇ ਕਪਤਾਨ ਨੂੰ ਐਮਰਜੈਂਸੀ ਲੈਂਡਿੰਗ ਕਰਨ ਲਈ ਮਜਬੂਰ ਹੋਣਾ ਪਿਆ। ਜਹਾਜ਼ ਦੀ ਲੈਂਡਿੰਗ ਤੋਂ ਬਾਅਦ ਪੁਲਿਸ ਨੇ ਉਸ ਨੂੰ ਏਅਰਪੋਰਟ ਤੇ ਹੀ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਦੱਸਿਆ ਕਿ ਵਿਅਕਤੀ ਦੀ ਪਛਾਣ ਨਿਊ ਜਰਸੀ ਦੇ 26 ਸਾਲਾ ਐਰਿਕ ਨਿਕੋਲਸ ਗੈਪਕੋ ਵਜੋਂ ਹੋਈ ਹੈ। ਉਸ ਨੂੰ ਜਹਾਜ਼ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰਕੇ ਯਾਤਰੀਆਂ ਦੀ ਸੁਰੱਖਿਆ ਨਾਲ ਖਿਲਵਾੜ ਅਤੇ ਏਅਰ ਹੋਸਟੈਸ ਨਾਲ ਸਰੀਰਕ ਸਬੰਧ ਬਣਾਉਣ ਦੀ ਕੋਸ਼ਿਸ਼ ਕਰਨ ਦੇ ਦੋਸ਼ਾਂ ਤਹਿਤ ਫੜਿਆ ਗਿਆ ਹੈ। ਨਿਊਯਾਰਕ ਪੋਸਟ ਦੇ ਅਨੁਸਾਰ ਨਿਊ ਜਰਸੀ ਦੇ 26 ਸਾਲਾ ਐਰਿਕ ਨਿਕੋਲਸ ਗੈਪਕੋ 18 ਜੁਲਾਈ ਨੂੰ ਸਿਐਟਲ ਤੋਂ ਡੱਲਾਸ ਲਈ ਅਮਰੀਕਨ ਏਅਰਲਾਈਨਜ਼ ਫਲਾਈਟ 2101 'ਚ ਸਵਾਰ ਹੋਇਆ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.